ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੁ ਸੁਣੇ ਜਿਉ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਹ ਕਦਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਣੇ ਕੱਲ੍ਹ ਤੱਕ ਮਾਝ ਰਾਗ ਦੇ ਵਿੱਚ ਇੱਕ ਸੌ ਬੱਤੀ ਅੰਗ ਤੱਕ, ਸੈਂਤੀਵੀਂ ਅਸ਼ਟਪਦੀ ਪਦੀ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਹੈ, ਇਹਦੀ ਸੰਖੇਪ ਵਿਆਖਿਆ, ਸੰਖੇਪ ਵਿਚਾਰ ਸਰਵਣ ਕਰ ਕੀਤੇ ਹੈ। ਹੁਣ ਕਰੋ ਕਿਰਪਾ, ਦੇਹੋ ਆਸ਼ੀਰਵਾਦ, ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਜੋ ਗੁਰਬਾਣੀ ਹੈ, ਇਹਦੀ ਆਪਾਂ ਸੰਖੇਪ ਵਿਚਾਰ, ਸੰਖੇਪ ਵਿਆਖਿਆ ਕਰ ਲਈਏ ਜੀ। ਮਾਝ ਮਹੱਲਾ ਪੰਜਵਾਂ ਘਰ ਦੂਜਾ। ਇਹ ਮਾਝ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਉਹਨਾਂ ਵੱਲੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਇੱਕ ਸੌ ਬੱਤੀ ਤੇ ਵਰਣਨ ਕੀਤੀ ਗਈ ਹੈ, ਦਰਜ ਕੀਤੀ ਗਈ ਹੈ ਜੀ। ਘਰ ਦੂਜਾ, ਇਹ ਜਿਹੜੇ ਸ਼ਬਦ ਹੈ ਨਾ, ਇਹਨਾਂ ਨੂੰ ਤਾਲ ਦੇ ਦੂਜੇ ਘਰ ਦੇ ਵਿੱਚ ਗਾਇਨ ਕਰਨ ਵਾਸਤੇ ਹੁਕਮ ਕੀਤਾ ਗਿਆ ਹੈ ਜੀ। ਨਿਤ ਨਿਤ ਦਇਓ ਸੰਭਾਲੀਐ, ਮੂਲ ਨਾ ਮਨੋ ਵਿਸਾਰੀਐ। ਨਿਤ ਨਿਤ ਵਾਹਿਗੁਰੂ ਦਾ ਨਾਮ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਨਿਤ ਉੱਠਦੇ ਬਹਿੰਦਿਆਂ ਸੌਂਦਿਆਂ ਪ੍ਰਮਾਤਮਾ ਦਾ ਨਾਮ ਜਪੀਏ, ਨਾਮ ਸੰਭਾਲੀਏ ਤੇ ਮੂਲ ਨਾ ਮਨੋ ਵਿਸਾਰੀਏ। ਇੱਕ ਖਿਨ ਪਿਆਰਾ ਵਿਛੜੇ, ਇੱਕ ਖਿਨ ਵੀ ਕਦੇ ਵੀ ਪ੍ਰਮਾਤਮਾ ਨੂੰ ਮਨੋਂ ਨਾ ਵਿਛਾੜੀਏ ਤੇ ਐਸੀ ਅਵਸਥਾ ਬਣਾ ਲਈਏ ਕਿ ਆਖਾਂ ਜੀਵਾਂ ਵਿਸਰੈ ਮਰ ਜਾਓ। ਕਿਉਂ ਐਸਾ ਸਾਡਾ ਮਾਤਮ ਅਧਿਆਤਮਿਕ ਤੌਰ ਤੇ ਮਰਨ ਹੁੰਦਾ ਹੈ ਜਦੋਂ ਪ੍ਰਮਾਤਮਾ ਸਾਡੇ ਤੋਂ ਵਿਛੜ ਜਾਂਦਾ ਹੈ। ਇਸ ਕਰਕੇ ਮੂਲ ਨਾ ਮਨੋਂ ਵਿਸਾਰੀਏ, ਕਦੇ ਵੀ ਮਨ ਦੇ ਵਿੱਚੋਂ ਉਸ ਪ੍ਰਮਾਤਮਾ ਦਾ ਨਾਮ ਨਾ ਵਿਸਾਰੀਏ ਤੇ ਆਪਣੀ ਅਵਸਥਾ ਨੂੰ ਉੱਠਤ ਬੈਠਤ ਹਰ ਹਰ ਧਿਆਵੋ, ਮਰਗ ਚਲਤ ਹਰਿ ਹਰ ਗਾਵੋ। ਤੋ ਚੱਲਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਸਦਾ ਹੀ ਉਸ ਪ੍ਰਮਾਤਮਾ ਦਾ ਨਾਮ ਜਪਦੇ ਰਹੀਏ ਤੇ ਉਸ ਨੂੰ ਕਦੇ ਵੀ ਮਨ ਤੋਂ ਨਾ ਵਿਸਾਰੀਏ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਸੰਤਾਂ ਸੰਗਤ ਪਾਈਐ, ਜਿਤ ਜਮ ਕੈ ਪੰਥ ਨ ਜਾਈਐ। ਸੰਤਾਂ ਦੀ ਸੰਗਤ ਹੈ ਨਾ ਜਿਹੜੀ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਬ੍ਰਹਮ ਚੋਟਾ ਖਾਵੈ। ਤੇ ਜਿਹੜੀ ਸੰਗਤ ਹੈ ਨਾ, ਉਹ ਵੱਡੇ ਭਾਗਾਂ ਨਾਲ ਮਿਲਦੀ ਹੈ। ਤੇ ਜਦੋਂ ਸੰਗਤ ਦੇ ਵਿੱਚ ਇਨਸਾਨ ਚੱਲ ਜਾਂਦਾ ਨਾ, ਬੜਾ ਕੁਝ ਸਿੱਖਦਾ ਹੈ, ਉੱਥੋਂ ਹੰਕਾਰ ਟੁੱਟਦਾ ਇਨਸਾਨ ਦਾ। ਉੱਥੇ ਆਪਾਂ ਦਸ ਰੁਪਏ ਮੱਥਾ ਟੇਕੇ, ਸਾਡੇ ਲਾਗੇ ਵੀਹ ਟੇਕਣ ਡਿਆ, ਵੀਹ ਵਾਲੇ ਲਾਗੇ ਪੰਜਾਹ ਵਾਲਾ, ਪੰਜਾਹ ਵਾਲੇ ਅੱਗੇ ਸੌ ਵਾਲਾ, ਸੌ ਵਾਲੇ ਲਾਗੇ ਦੋ ਸੌ ਵਾਲਾ, ਦੋ ਸੌ ਵਾਲੇ ਲਾਗੇ ਪੰਜ ਸੌ ਵਾਲਾ। ਜੇ ਪੰਜ ਸੌ ਵਾਲਾ ਵਹਿੰਦਾ ਤੇ ਉੱਥੇ ਕੋਈ ਸੋਨੇ ਦੀਆਂ ਮੋਹਰਾਂ ਚੜ੍ਹਾਈ ਜਾਣ ਡਿਆ। ਇਹ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ, ਜਿਵੇਂ ਜਿਵੇਂ ਮਹਾਰਾਜ ਸੇਵਾ ਲੈਂਦੇ ਆ। ਸੰਤਾਂ ਸੰਗਤ ਪਾਈਐ, ਵੀ ਸੰਤਾਂ ਦੀ ਸੰਗਤ ਕਰੀਏ ਨਾ, ਸੰਗਤ ਜਾ ਕੇ ਜਿਤ ਜਮ ਕੇ ਪੰਥ ਨਾ ਜਾਈਏ, ਵੀ ਜਮ ਦੇ ਰਸਤੇ ਤੇ ਨਹੀਂ ਜਾਣਾ ਪੈਂਦਾ, ਜਮ ਦੇ ਰਸਤੇ ਤੋਂ ਮਹਾਰਾਜ ਬਚਾ ਲੈਂਦੇ ਨੇ। ਕਿਉਂਕਿ ਸੰਤਾਂ ਸੰਤ ਜਿਹੜੇ ਆ, ਜਗਤ ਉਧਾਰਨ ਸਭ ਕੁਲ ਤਾਰਨ, ਉਹ ਸੰਤ ਨਾ ਹੋਤੇ ਜਗਤ ਮੈਂ ਮਰ ਮਿਟਤਾ ਸੰਸਾਰ। ਐਸੀਆਂ ਤੁਕਾਂ ਵੀ ਲੋਕੀ ਬੋਲਦੇ ਨੇ ਜਿਹੜੀਆਂ ਗੁਰਬਾਣੀ ਦੇ ਵਿੱਚ ਨਹੀਂ ਹੈ, ਪਰੰਤੂ ਜਿਹੜੇ ਸੰਤ ਹੈ ਨਾ, ਜਗਤ ਉਧਾਰਨ ਸਭ ਕੁਲ ਤਾਰਨ, ਇਹ ਸਾਰੇ ਜਗਤ ਦਾ ਉਧਾਰ ਕਰਦੇ ਨੇ ਤੇ ਕੁਲਾਂ ਨੂੰ ਤਾਰ ਦਿੰਦੇ ਨੇ ਐਸੇ ਗੁਰਮੁਖਾਂ ਦੀਆਂ ਨੂੰ ਜਿਹੜੇ ਸੰਤਾਂ ਦੀ ਸੰਗਤ ਕਰਦੇ ਨੇ। ਫਿਰ ਉਹਨਾਂ ਨੂੰ ਜੰਮ ਕੇ ਪੰਥ, ਪੰਥ ਹੁੰਦਾ ਰਸਤਾ, ਜੰਮ ਵਾਲੇ ਰਸਤੇ ਤੇ ਜਾਣਾ ਪੈਂਦਾ, ਸਿੱਧੇ ਸੱਚਖੰਡ ਦੇ ਰਸਤੇ ਤੇ ਚਲੇ ਜਾਂਦੇ ਹਨ ਜੀ। ਤਤੀ ਵਾਉ ਨਾ ਲਗਈ ਜਿਨ ਮਨ ਉਠਾ ਆਏ ਜੀਓ। ਤਤੀ ਵਾਉ ਨਾ ਲਗਈ ਪਰ ਬ੍ਰਹਮ ਸਰਣਾਈ, ਚੌਗਰਦ ਹਮਾਰੇ ਰਾਮ ਕਰ ਦੁਖ ਲੱਗੇ ਨਾ ਭਾਈ। ਐਸੇ ਗੁਰਮੁਖਾਂ ਨੂੰ ਕਦੇ ਵੀ ਫਿਰ ਤੱਤੀ ਵਾ ਨਹੀਂ ਲੱਗਦੀ, ਉਹਨਾਂ ਨੂੰ ਕਦੇ ਦੁੱਖ ਨਹੀਂ ਹੁੰਦਾ। ਜਦੋਂ ਆਪਾਂ ਜੇਠ ਹਾੜ ਦੇ ਦਿਨ ਹੁੰਦੇ ਆ ਨਾ, ਤੇ ਜਦੋਂ ਫਿਰ ਤੱਤੀ ਵਾ ਚੱਲਦੀ ਹੈ, ਲੋ ਚੱਲਦੀ ਹੈ, ਤੇ ਉਹਦੇ ਤੋਂ ਬਚਣ ਵਾਸਤੇ ਹੀ ਆਪਾਂ ਬੜੇ ਤਰੀਕੇ ਲੱਭਦੇ ਹਾਂ। ਕੋਈ ਕੂਲਰ ਚਲਾਉਂਦਾ, ਕੋਈ ਏਸੀ ਚਲਾਉਂਦਾ, ਕੋਈ ਪੱਖਾ ਚਲਾਉਂਦਾ, ਕੋਈ ਦਰਖਤਾਂ ਥੱਲੇ ਜਾ ਕੇ ਬੈਠ ਜਾਂਦਾ। ਤੇ ਤੱਤੀ ਵਾ ਨਾ ਲੱਗੇ ਜਿਨ ਮਨ ਉੱਠਾ ਆਏ ਜਿਓ। ਜਿਨ੍ਹਾਂ ਦੇ ਮਨ ਦੇ ਵਿੱਚ ਮਹਾਰਾਜ ਆ ਕੇ ਵਸ ਗਏ ਨਾ, ਜਿਨ੍ਹਾਂ ਤੇ ਕਿਰਪਾ ਕਰ ਦਿੱਤੀ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸੋਗ ਨਹੀਂ ਰਹਿ ਜਾਂਦਾ। ਉਹਨਾਂ ਨੂੰ ਦੁੱਖ ਸੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹਿ ਅਤੀਤਾ, ਤਿੰਨ ਜਗ ਤਤ ਪਛਾਣਾ। ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਜਾਂਦੇ ਨੇ ਤੇ ਜੀਵਨ ਮੁਕਤ ਹੋ ਜਾਂਦੇ। ਜੀਵਨ ਦੇ ਅੰਬਰ ਮਾਰਨਾ ਪਛੋਤਾਈਐ, ਉਹਨਾਂ ਦੀ ਅਵਸਥਾ ਹੀ ਐਸੀ ਬਣ ਜਾਂਦੀ ਹੈ। ਇਸ ਕਰਕੇ ਉਹਨਾਂ ਨੂੰ ਕਦੇ ਕੋਈ ਤੱਤੀ ਵਾ ਨਹੀਂ ਲੱਗਦੀ, ਕਦੇ ਉਹਨਾਂ ਨੂੰ ਕਦੇ ਦੁੱਖ ਨਹੀਂ ਪਹੁੰਚਦਾ ਜੀ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਉਹ ਸੋਹਣੇ ਉਹੀ ਲੱਗਦੇ ਨੇ ਜਿਹੜੇ ਸਾਧੂਆਂ ਦੀ ਸੰਗਤ ਕਰਦੇ ਨੇ, ਸੰਗ ਸੰਗਤ ਵਿੱਚ ਜਾ ਕੇ ਬੈਠੇ ਨੇ, ਸੰਗਤ ਵਿੱਚ ਜਾ ਕੇ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਦੇ ਆ ਤੇ ਉੱਥੋਂ ਸੰਗਤ ਦੇ ਵਿੱਚ ਜਾ ਕੇ ਸੇਵਾ ਕਰਦੇ, ਜੂੜੇ ਝਾੜਦੇ, ਬਰਤਨ ਮਾਂਜਦੇ ਤੇ ਕਈ ਤਰ੍ਹਾਂ ਦੀਆਂ ਸੇਵਾਵਾਂ ਕਰਦੇ ਨੇ। ਹਰ ਤਾਂ ਜਿਨੀ ਸੰਜਿਆ ਸੇਈ ਗੰਭੀਰ ਅਪਾਰ ਜੀਓ। ਜਿਨ੍ਹਾਂ ਨੇ ਉਹ ਹਰੀ ਦੇ ਨਾਮ ਦਾ ਜਿਹੜਾ ਨਾਮ ਧਨ ਹੈ ਨਾ, ਉਹ ਹਰ ਜਿਹੜਾ ਨਾਮ ਧਨ ਹੈ ਉਹ ਨਾ ਤੇ ਕਦੇ ਨਖੁੱਟਦਾ ਤੇ ਨਾ ਕਦੇ ਉਹ ਮੁੱਕਦਾ ਹੀ ਹੈ। ਹਰ ਧਨ ਜਿੰਨੀ ਸੰਜਿਆ, ਜਿਨ੍ਹਾਂ ਨੇ ਨਾਮ ਧਨ ਇਕੱਠਾ ਕਰ ਲਿਆ ਨਾ, ਉਹ ਗਹਿਰ ਗੰ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ। ਉਹ ਬੜੇ ਗਹਿਰ ਗੰਭੀਰ ਹੋ ਜਾਂਦੇ ਆ ਤੇ ਉਹ ਅਪਾਰ ਹੋ ਜਾਂਦੇ, ਉਹਨਾਂ ਦਾ ਪਾਰਾਵਾਰ ਵੀ ਨਹੀਂ ਪਾਇਆ ਜਾ ਸਕਦਾ ਜਿਹੜੇ ਬਾਣੀ ਪੜ੍ਹਦੇ ਤੇ ਨਾਮ ਧਨ ਇਕੱਠਾ ਕਰਦੇ ਆ ਨਾ। ਕਿਉਂਕਿ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਚੀਰਾ। ਤੇ ਸੰਤ ਰਾਮ ਮੈਂ ਭੇਦ ਕਿਛ ਨਾਹੀ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਬਿਬੇਕੋ। ਭਗਤ ਕਬੀਰ ਜੀ ਨੇ ਕਿਹਾ ਵੀ ਸੰਤ ਤੇ ਰਾਮ ਦੇ ਵਿੱਚ ਭੇਦ ਕੋਈ ਨਹੀਂ ਹੁੰਦਾ ਤੇ ਉਹ ਇੱਕੋ ਹੀ ਹੁੰਦੇ ਆ। ਇਸ ਕਰਕੇ ਜਿਨ੍ਹਾਂ ਨੇ ਨਾਮ ਧਨ ਸੰਜਿਆ ਉਹ ਹੀ ਬੜੇ ਗੰਭੀਰ ਹੋ ਜਾਂਦੇ ਤੇ ਉਹ ਅਪਾਰ ਹੋ ਜਾਂਦੇ ਆ ਜੀ, ਉਹਨਾਂ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ ਜੀ। ਹਰਿ ਅਮਿਓ ਰਸਾਇਣ ਪੀਵੀਐ, ਮੋ ਡਿਠੈ ਜਨ ਕੈ ਜੀਵੀਐ। ਸਾਨੂੰ ਸਦਾ ਹੀ ਜਿਹੜਾ ਅੰਮ੍ਰਿਤ ਨਾਮਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅੰਤ ਅੰਦ ਅਨੰਤਾ, ਰੰਗ ਤਮਾਸਾ ਕਦੇ ਪੂਰਨ ਆਸਾ ਕਬੇ ਨਾ ਵਿਆਪੈ ਚਿੰਤਾ। ਹਰ ਅਮਿਓ ਰਸਾਇਣ ਪੀਵੇ, ਜਿਹੜਾ ਅੰਮ੍ਰਿਤ ਦਾ ਰਸ ਹੈ ਨਾ ਉਹ ਪੀਵੀਏ ਅਸੀਂ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਸਾਡੇ ਤੇ ਬਾਣੀ ਸੁਣਦੇ ਨਾਲ ਹੀ ਪਰਮਗਤ ਹੋ ਜਾਂਦੀ ਹੈ। ਤੇ ਜਿਹੜੇ ਗੁਰਮੁਖ ਹੈ ਨਾ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੇ, ਜੇ ਤਰ ਹਰ ਰਸ ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਏ ਹਰ ਰਸ, ਬੌਲ ਨਾ ਤ੍ਰਿਸ਼ਨਾ ਲਾਗੇ। ਜਦੋਂ ਹਰ ਰਸ ਪੀ ਲੈਂਦੇ ਆ ਨਾ, ਐਮੋ ਰਸਾਇਣ ਪੀਵੇ, ਅੰਮ੍ਰਿਤ ਰਸ- ਰੂਪੀ ਸ- ਰਸਾਇਣ ਪੀ ਲੈਂਦੇ ਆ, ਮੋ ਡਿਠੈ ਜਨ ਕੈ ਜੀਵੀਏ। ਐਸੇ ਗੁਰਮੁਖਾਂ ਦੇ ਦਰਸ਼ਨ ਕਰਕੇ ਹੀ ਬੰਦਿਆਂ ਨੂੰ, ਜੀਵ- ਲੋਕਾਂ ਨੂੰ, ਸੰਸਾਰ ਨੂੰ ਜੀਵਨ ਮਿਲ ਜਾਂਦਾ ਹੈ ਜੀ। ਕਾਰਜ ਸਭ ਸਵਾਰ ਲੈ, ਨਿਤ ਪੂਜੋ ਗੁਰ ਕੇ ਪਾਵ ਜੀਓ। ਉਹ ਫਿਰ ਐਸੇ ਗੁਰਮੁਖ ਆ ਨਾ ਜਿਹੜੇ, ਉਹਨਾਂ ਦੇ ਕਾਰਜ ਸਾਰੇ ਹੀ ਸਤਿਗੁਰ ਤੁਮਰੇ ਕਾਜ ਸਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਤੇ ਸਾਰੇ ਕਾਰਜ ਉਹਨਾਂ ਗੁਰਮੁਖਾਂ ਦੇ ਪੂਰੇ ਹੋ ਜਾਂਦੇ ਆ ਜਿਹੜੇ ਗੁਰੂ ਦੇ ਚਰਨਾਂ ਦੀ ਪੂਜਾ ਕਰਦੇ, ਗੁਰੂ ਦੇ ਚਰਨਾਂ 'ਚ ਧਿਆਨ ਧਰ ਲੈਂਦੇ ਹਨ ਜੀ। ਜੋ ਹਰ ਕੀਤਾ ਆਪਣਾ, ਤਿਨੇ ਗੁਸਾਈ ਜਪਣਾ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਆਪਣਾ ਕਰ ਲਿਆ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਿਨ੍ਹਾਂ ਨੇ ਐਸੀ ਅਵਸਥਾ ਤੇ ਚਲੇ ਗਏ ਨਾ, ਜੋ ਹਰ ਕੀਤਾ ਆਪਣਾ, ਹਰੀ ਨੂੰ ਆਪਣਾ ਬਣਾ ਲਿਆ, ਤਿਨੇ ਗੁਸਾਈ ਜਾਪਣਾ। ਤੇ ਐਸੇ ਹੀ ਗੁਰਮੁਖ ਆ ਜਿਹੜੇ ਉਹ ਪ੍ਰਮਾਤਮਾ ਦਾ ਜਾਪ ਕਰਦੇ, ਉਸ ਦਾ ਨਾਮ ਲੈਂਦੇ ਹਨ, ਉਸ ਨੂੰ ਸਦਾ ਯਾਦ ਰੱਖਦੇ ਹਨ ਜੀ। ਸੋ ਸੂਰਾ ਪ੍ਰਧਾਨ ਸੋ ਮਸਤਕ ਦਿਸਦਾ ਭਾਗ ਜੀਓ। ਐਸੇ ਹੀ ਗੁਰਮੁਖ ਸੂਰਮੇ ਕਹਾਉਂਦੇ ਆ ਤੇ ਉਹਨਾਂ ਦੇ ਪ੍ਰਧਾਨ ਵੀ ਉਹ ਕਹਾਉਂਦੇ ਨੇ। ਪ੍ਰਧਾਨ ਦਾ ਮਤਲਬ ਇਹ ਨਹੀਂ ਕਿ ਕਿਤੇ ਜਾ ਕੇ ਪ੍ਰਧਾਨ ਬਣ ਗਏ ਆ ਤੇ ਚੌੜੇ ਹੋ ਕੇ ਬਹਿ ਗਏ, ਨਹੀਂ, ਪ੍ਰਧਾਨ ਉਹ ਆ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ। ਉਹ ਜਿਹੜੇ ਪੰਚ ਹੁੰਦੇ ਆ ਨਾ, ਉਹ ਉਹਨਾਂ ਨੇ ਗੁਰਮੁਖਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ। ਪੰਜ ਪਿਆਰੇ ਜਿਹੜੇ ਸੀ ਉਹਨਾਂ ਨੂੰ ਮਹਾਰਾਜ ਨੇ ਪ੍ਰਧਾਨ ਬਣਾ ਦਿੱਤਾ ਸੀ। ਸੋ ਸੂਰਾ ਪ੍ਰਧਾਨ ਸੋ, ਉਹ ਸੂਰਮੇ ਵੀ ਸ਼ਹੀਦੀਆਂ ਵੀ ਉਹਨਾਂ ਪ੍ਰਾਪਤ ਕੀਤੀਆਂ। ਬੜਾ ਵੱਡਾ ਯੁੱਧ ਕੀਤਾ ਚਮਕੌਰ ਦੀ ਗੜ੍ਹੀ 'ਚ। ਜਿਹੜੇ ਤਿੰਨ ਪਿਆਰੇ ਸੀ ਨਾ, ਪੰਜਾਂ ਵਿੱਚੋਂ ਤਿੰਨ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ ਤੇ ਦੋ ਬਚੇ ਸੀ ਤੇ ਦੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ ਸੀ ਗੁਰੂ ਸਾਹਿਬ ਦੇ ਨਾਲ ਸੇਵਾ ਦੇ ਵਿੱਚ। ਸੋ ਸੂਰਾ ਪ੍ਰਧਾਨ ਸੋ ਮਸਤਕ ਦਿਸਦਾ ਭਾਗ ਜੀਓ। ਸੂਰਮਾ ਵੀ ਉਹ ਖਵਾਉਂਦਾ ਤੇ ਪ੍ਰਧਾਨ ਵੀ ਉਹ ਹੁੰਦਾ ਜਿਹਦੇ ਮੱਥੇ ਦੇ ਲੇਖ ਜਿਹੜੇ ਲਿਖੇ ਹੁੰਦੇ ਆ ਨਾ, ਉਹਨਾਂ ਲੇਖਾਂ ਮੁਤਾਬਕ ਭਾਗਾਂ ਮੁਤਾਬਕ ਹੀ ਉਸ ਨੂੰ ਇਹ ਜਿਹੜੇ ਪ੍ਰਧਾਨਗੀ ਤੇ ਇਹ ਸੂਰਮਤਾਈ ਪ੍ਰਾਪਤ ਹੁੰਦੀ ਹੈ ਜੀ। ਮਨ ਮੰਦੇ ਪ੍ਰਭ ਅਵਗਾਹੀਐ, ਇਹ ਰਸ ਭੋਗਣ ਪਾਤਸ਼ਾਹੀਆਂ। ਮਨ ਦੇ ਵਿੱਚ ਇਹ ਸਾਰਾ ਕੁਛ ਆਵਾਗਮਨ ਚੱਲਦਾ ਰਹਿੰਦਾ ਦੁਨੀਆ ਦਾ, ਤੇ ਰੇ ਰਸ ਭੋਗਣ ਪਾਤਸ਼ਾਹੀਆਂ, ਜੇ ਰਸ ਭੋਗਦੇ ਨੇ, ਦੁਨਿਆਵੀ ਰਸ ਭੋਗਦੇ ਨੇ ਤੇ ਪਾਤਸ਼ਾਹੀਆਂ ਜਿਹੜੇ ਮਾਣਦੇ ਨੇ ਨਾ, ਮੰਦਾ ਮੂਲ ਨਾ ਉਪਜੋ ਤਰੇ ਸੱਚੀ ਕਾਰੈ ਲਾਗ ਜੀਓ। ਤੇ ਜਿਹੜੇ ਗੁਰਮੁਖ ਹੁੰਦੇ ਆ ਨਾ, ਉਹਨਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦੇ ਨਾਮ ਦੀ ਗਵਾਹੀ ਹੁੰਦੀ, ਆਵਾਗਮਨ ਹੁੰਦਾ ਪ੍ਰਮਾਤਮਾ ਦੇ ਨਾਮ ਦਾ। ਉਹ ਫਿਰ ਇਹ ਰਸ ਭੋਗਣ ਦੁਨੀਆ ਦੇ ਤੇ ਹੁੰਦੇ ਬਾਦਸ਼ਾਹ, ਤੇ ਜਿਹੜੇ ਗੁਰਮੁਖ ਹੁੰਦੇ ਉਹ ਪਾਤਸ਼ਾਹ ਹੋ ਜਾਂਦੇ ਆ। ਕਿਉਂਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਜਦੋਂ ਇਹਨਾਂ ਨੂੰ ਗੁਰਗੱਦੀ ਬਖਸ਼ੀ ਨਾ, ਤੇ ਇਹਨਾਂ ਨੂੰ ਇਹ ਪਾਤਸ਼ਾਹ ਕਿਹਾ ਜਾਂਦਾ ਸੀ ਤੇ ਪਾਤਸ਼ਾਹ ਹੋਏ ਨੇ, ਸਾਡੇ ਦਸ ਪਾਤਸ਼ਾਹ ਹੋਏ ਨੇ। ਦੁਨੀਆ ਦੇ ਬਾਦਸ਼ਾਹ ਹੁੰਦੇ ਆ, ਇਹ ਸਾਡੇ ਪਾਤਸ਼ਾਹ ਹੈ, ਇਹ ਨਾਮ ਦਾ ਰਸ ਭੋਗਦੇ ਤੇ ਉਹ ਪਾਤਸ਼ਾਹ ਬਣ ਗਏ। ਮੰਦਾ ਮੂਲ ਨਾ ਉਪਜਿਓ ਤਰੇ ਸੱਚੀ ਕਾਰੈ ਲਾਗ ਜੀਓ। ਉਹਨਾਂ ਦੇ ਮਨ ਦੇ ਵਿੱਚ ਕਦੇ ਕਿਸੇ ਤਰ੍ਹਾਂ ਦਾ ਮੰਦਾ ਖਿਆਲ ਨਹੀਂ ਆਇਆ ਤੇ ਉਹ ਸੱਚੀ ਕਾਰ ਜਿਹੜੀ ਉਹਨਾਂ ਕੀਤੀ, ਗੁਰੂ ਘਰ ਦੀ ਸੇਵਾਵਾਂ ਕੀਤੀਆਂ, ਗੁਰੂ ਅਮਰਦਾਸ ਜੀ ਨੇ ਸੇਵਾਵਾਂ ਕੀਤੀਆਂ, ਗੁਰੂ ਅੰਗਦ ਦੇਵ ਜੀ ਨੇ ਸੇਵਾਵਾਂ ਕੀਤੀਆਂ, ਗੁਰੂ ਰਾਮਦਾਸ ਜੀ ਨੇ ਸੇਵਾਵਾਂ ਕੀਤੀਆਂ, ਉਹ ਸੱਚੀ ਕਾਰੇ ਲੱਗੇ ਰਹੇ ਤੇ ਇਸ ਸੰਸਾਰ ਦਾ ਪਾਰ ਉਤਾਰਾ ਕੀਤਾ। ਕਰਤਾ ਮਨ ਵਸਾਇਆ, ਜਨਮੈ ਕਾ ਫਲ ਪਾਇਆ। ਜਿਹੜਾ ਕਰਤਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਅਸੀਂ ਮਨ 'ਚ ਵਸਾ ਲਿਆ, ਮਨ 'ਚ ਵਸਾ ਲਿਆ ਤੇ ਫਲ ਪਾਇਆ ਜਨਮ ਦਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਖਾਈ। ਇਹ ਪੂਰਬਲੇ ਜਨਮ ਦਾ ਸਾਨੂੰ ਫਲ ਸੀ ਜੇ ਮਿਲਿਆ, ਜਿਹੜਾ ਅਸੀਂ ਲਿਖ ਜੈਸਾ ਕਲਮ ਉੜੀ ਹੈ ਮਸਤਕ ਤੈਸੀ ਜੀਅੜੈ ਪਾਸ। ਜਿਸ ਤਰ੍ਹਾਂ ਦੀ ਸਾਡੇ ਮੱਥੇ ਤੇ ਕਲਮ ਫਿਰੀ ਸੀ ਨਾ, ਉਸ ਤਰ੍ਹਾਂ ਦਾ ਅਸੀਂ ਕਰਮ ਲੈ ਕੇ ਆ ਗਏ ਤੇ ਫਿਰ ਕਰਤੇ ਨੂੰ ਅਸੀਂ ਮਨ 'ਚ ਵਸਾ ਲਿਆ, ਕਿਉਂਕਿ ਸਾਡੇ ਜਨਮਾਂ ਜਨਮਾਂ ਦਾ ਫਲ ਸਾਨੂੰ ਇਸ ਜਨਮ ਵਿੱਚ ਪ੍ਰਾਪਤ ਹੋਇਆ ਜੀ। ਮਨ ਪਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਜੀਓ।
ਉਹ ਫੇਰ ਅਕਾਲ ਪੁਰਖ ਵਾਹਿਗੁਰੂ ਸਾਨੂੰ ਮਨ ਸਾਡੇ ਮਨ ਨੂੰ ਭਾਉਂਦਾ ਸੀ ਨਾ। ਜਿਸ ਤਰ੍ਹਾਂ ਕਿ ਇਸਤਰੀ ਹੈ, ਉਹ ਆਪਣੇ ਪਤੀ ਪਰਮੇਸ਼ਰ ਵਾਸਤੇ ਯਤਨ ਕਰਦੀ ਹੈ ਕਿ ਮੈਨੂੰ ਇਸ ਪਤੀ ਦੇ ਇਨਸਾਨ ਦੇ ਨਾਲ ਮੇਰੀ ਸ਼ਾਦੀ ਹੋ ਜਾਵੇ ਤੇ ਉਹ ਮੇਰਾ ਪਤੀ ਬਣ ਜਾਵੇ। ਇਸ ਤਰ੍ਹਾਂ ਜੇ ਗੁਰਮੁਖ ਪਿਆਰੇ ਆ, ਉਹ ਪ੍ਰਮਾਤਮਾ ਦਾ ਨਾਮ ਜਪਦੇ ਆ ਤੇ ਉਹਨੂੰ ਆਪਣਾ ਪਤੀ ਪਰਮੇਸ਼ਰ ਕਰਕੇ ਮੰਨਦੇ ਆ। ਜਦੋਂ ਪਤੀ ਪਰਮੇਸ਼ਰ ਉਹਨਾਂ ਨੂੰ ਮਨ ਭਾਉਂਦਾ ਮਿਲ ਜਾਂਦਾ ਹੈ ਨਾ, ਫਿਰ ਥਿਰ ਹੋਆ ਸੁਹਾਗ ਜੀਓ, ਨਾ ਉਹ ਜੰਮੈ ਨਾ ਮਰੇ ਨਾ ਆਵੇ ਨਾ ਜਾਏ। ਕਿਉਂਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ ਪ੍ਰਮਾਤਮਾ, ਉਹ ਨਾ ਜੰਮਦਾ ਤੇ ਨਾ ਮਰਦਾ। ਇਸ ਕਰਕੇ ਸੁਹਾਗ ਐਸੇ ਗੁਰਮੁਖਾਂ ਦਾ, ਗੁਰਮੁਖ ਰੂਪੀ ਇਸਤਰੀਆਂ ਦਾ ਸੁਹਾਗ ਸਦਾ ਵਾਸਤੇ ਥਿਰ ਹੋ ਜਾਂਦਾ ਹੈ ਜੀ। ਅਟਲ ਪਦਾਰਥ ਪਾਇਆ, ਭੈ ਭੰਜਨ ਕੀ ਸਰਣ ਆਇਆ। ਅਟਲ ਪਦਾਰਥ, ਅਟਲ ਪਦਾਰਥ ਹੈ ਨਾਮ। ਨਾਮ ਪਾ ਲਿਆ, ਨਾਮ ਪ੍ਰਾਪਤ ਕਰ ਲਿਆ, ਸੰਗਤ ਕੀਤੀ, ਸਾਧੂਆਂ ਦਾ ਸੰਗ ਕੀਤਾ, ਸੰਗਤ ਵਿੱਚ ਜਾ ਕੇ ਨਾਮ ਜਪਿਆ ਤੇ ਨਾਮ ਪ੍ਰਾਪਤ ਕਰਤਾ। ਮਹਾਰਾਜ ਨੇ ਕਰਤੀ ਕਿਰਪਾ ਤੇ ਪਿਛਲੇ ਜਨਮਾਂ ਦਾ ਫਲ ਸਾਨੂੰ ਇਸੇ ਜਨਮ ਵਿੱਚ ਮਿਲ ਗਿਆ। ਭੈ ਭੰਜਨ ਕੀ ਸਰਣ ਆਇਆ, ਜਿਹੜਾ ਦੁੱਖਾਂ ਦਾ ਨਾਸ਼ ਕਰਦਾ, ਭੈ ਨੂੰ ਭੰਜਨ ਵਾਲਾ, ਭੈ ਦਾ ਨਾਸ਼ ਕਰਨਾ ਕਰਨ ਵਾਲਾ, ਉਹਦੀ ਸ਼ਰਨ ਵਿੱਚ ਆ ਗਏ ਜੀ। ਲਾਏ ਅੰਚਲ ਨਾਨਕ ਤਾਰਿਆ ਨਾ, ਜਿੱਤਾ ਜਨਮ ਅਪਾਰ ਜੀਓ। ਉਹਨੇ ਫਿਰ ਆਪਣੇ ਅੰਚਲ ਨਾਲ ਲਾ ਕੇ, ਆਪਣੇ ਗਲ ਨਾਲ ਲਾ ਕੇ ਸਾਨੂੰ ਤਾਰ ਦਿੱਤਾ ਤੇ ਜਨਮ ਜਿਹੜਾ ਅਸੀਂ ਇਹ ਸਾਰਾ ਜਨਮ ਜਿੱਤਿਆ, ਗੁਰਮੁਖ ਹਾਰ ਚਲੇ ਜਗ ਜੀਤਾ, ਤੇ ਦੁਨੀਆ ਜਾਗਾ ਜਿਹੜਾ ਉਹ ਗੁਰਮੁਖਾਂ ਨੇ ਜਿੱਤ ਲਿਆ। ਇਸ ਕਰਕੇ ਮਹਾਰਾਜ ਨੇ ਕਿਰਪਾ ਕਰਤੀ ਉਹਨਾਂ ਤੇ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਵਾਹਿਗੁਰੂ ਇੱਕ ਹੈ, ਇਹ ਇਹ ਸਾਰੀ ਧਰਤੀ ਤੇ ਵਿਚਰਿਆ ਹੈ ਅਕਾਲ ਪੁਰਖ। ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਤੇ ਸਾਰੀ ਸ੍ਰਿਸ਼ਟੀ ਉਹਦੇ ਹੁਕਮ ਅਨੁਸਾਰ ਚੱਲਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਸੱਚੇ ਗੁਰੂ ਦੀ ਕਿਰਪਾ ਨਾਲ ਉਸ ਨੂੰ ਜਾਣਿਆ ਜਾਂਦਾ ਹੈ ਜੀ। ਮਾਝ ਮਹੱਲਾ ਪੰਜਵਾਂ। ਇਹ ਮਾਝ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਘਰ ਤੀਜਾ। ਰਾਗੀ ਸਿੰਘਾਂ ਨੂੰ, ਕੀਰਤਨੀਏ ਸਿੰਘਾਂ ਨੂੰ ਇਸ ਸ਼ਬਦ ਨੂੰ ਰਾਗ ਦੇ ਤਾਲ ਦੇ ਤੀਸਰੇ ਘਰ ਦੇ ਵਿੱਚ ਗਾਇਨ ਕਰਨ ਵਾਸਤੇ, ਕੀਰਤਨ ਕਰਨ ਵਾਸਤੇ ਹੁਕਮ ਕੀਤਾ ਗਿਆ ਹੈ ਜੀ। ਹਰ ਜਪ ਜਪੇ ਮਨ ਧੀਰੇ ਰਹਾਓ। ਹਰੀ ਦਾ ਜਪ ਕਰ ਕਰਕੇ ਨਾ ਮਨ ਨੂੰ ਧੀਰਜ ਬੱਝ ਜਾਂਦੀ ਹੈ, ਮਨ ਤਸੱਲੀ ਚ ਆ ਜਾਂਦਾ, ਮਨ ਸਹਿਜ ਅਵਸਥਾ ਚ ਆ ਜਾਂਦਾ, ਮਨ ਸੰਤੋਖ ਵਿੱਚ ਆ ਜਾਂਦਾ। ਹਰ ਜਪ ਜਪੇ ਮਨ ਧੀਰੇ, ਹਰੀ ਦਾ ਜਾਪ ਕਰਕੇ ਮਨ ਨੂੰ ਧੀਰਜ ਬੱਝ ਜਾਂਦੀ ਹੈ ਜੀ। ਰਹਾਓ, ਠਹਿਰਾਓ ਦੇ ਕੇ ਫਰਮਾਉਂਦੇ ਹਨ।
ਸਿਮਰ ਸਿਮਰ ਗੁਰਦੇਵ ਮਿਟ ਗਏ ਭੈ ਦੂਰੇ। ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦਿਆਂ ਕਰਦਿਆਂ, ਨਾਮ ਜਪਦਿਆਂ ਜਪਦਿਆਂ ਨਿਰਭਉ ਨਿਰਵੈਰ ਜਿਹੜੀ ਐਸੀ ਸਥਿਤੀ ਬਣਾਈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਐਸੇ ਗੁਰਮੁਖ ਅਵਸਥਾ ਬਣ ਗਈ ਕਿ ਨਾ ਤੇ ਅਸੀਂ ਕਿਸੇ ਤੋਂ ਡਰਦੇ ਹਾਂ ਤੇ ਨਾ ਕਿਸੇ ਨੂੰ ਡਰਾਉਂਦੇ ਹਾਂ, ਕਿਉਂਕਿ ਅਸੀਂ ਗੁਰੂ ਦੇਵ ਨੇ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਜੋ ਸਾਨੂੰ ਮੰਤਰ ਦਿੱਤਾ ਨਾ, ਸ਼ਬਦ ਗੁਰੂ ਸੁਰਤ ਤੋਂ ਚੇਲਾ, ਜਿਹੜਾ ਸ਼ਬਦ ਮੰਤਰ ਦਿੱਤਾ ਸੀ ਉਹਦੇ ਅਨੁਸਾਰ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜਦੋਂ ਹਉਮੈ ਦਾ ਨਾਸ ਹੋ ਗਿਆ ਸਾਡੇ ਸਰੀਰ ਚੋਂ ਤੇ ਸਭ ਪ੍ਰਮਾਤਮਾ ਦਾ ਨਾਮ ਸਾਡੇ ਅੰਦਰ ਵਸ ਗਿਆ, ਤੇ ਫਿਰ ਜਿਹੜੇ ਡਰ ਭੈ ਸੀ ਸਾਰੇ ਦੂਰ ਹੋ ਗਏ, ਕੋਈ ਕਿਸੇ ਦਾ ਡਰ ਨਹੀਂ ਰਹਿ ਗਿਆ ਜੀ। ਸ਼ਰਨ ਆਵੇ ਪਰ ਬ੍ਰਹਮ ਕੀ ਤਾਂ ਫਿਰ ਕਾਹੇ ਝੂਰੇ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਨਾ, ਉਹ ਫਿਰ ਝੂਰਦਾ ਨਹੀਂਗਾ। ਉਹਨੂੰ ਇਹ ਨਹੀਂ ਹੁੰਦਾ ਕਿ ਮੈਨੂੰ ਆਹ ਚੀਜ਼ ਨਹੀਂ ਮਿਲੀ, ਆਹ ਚੀਜ਼ ਨਹੀਂ ਮਿਲੂ, ਮੇਰਾ ਆਹ ਰਹਿ ਗਿਆ, ਮੇਰਾ ਆਹ ਰਹਿ ਗਿਆ, ਮੈਂ ਕੋਠੀ ਵੱਡੀ ਕਰਨੀ ਸੀ, ਮੈਂ ਕਾਰ ਵੱਡੀ ਲੈਣੀ ਸੀ ਤੇ ਮੈਂ ਪਲਾਟ ਵੱਡਾ ਲੈਣਾ ਸੀ। ਐਸੀਆਂ ਜਿਹੜੀਆਂ ਸਥਿਤੀਆਂ ਨਾ ਉਹਨਾਂ ਦੇ ਮਨ ਤੇ ਬਿਲਕੁਲ ਨਹੀਂ ਰਹਿ ਜਾਂਦੀਆਂ, ਉਹ ਝੂਰਦੇ ਹੀ ਨਹੀਂਗੇ। ਉਹ ਕਹਿੰਦੇ ਤੇਰਾ ਕੀਆ ਮੀਠਾ ਲਾਗੇ ਆ ਨਾਮ ਪਦਾਰਥ ਨਾਨਕ ਮੰਗੇ। ਉਹ ਕਹਿੰਦੇ ਮਹਾਰਾਜ ਜੀ ਜੋ ਦਿੱਤਾ ਤੁਸਾਂ ਦਿੱਤਾ, ਤੁਹਾਡੇ ਤੋਂ ਬਿਨਾਂ ਹੋਰ ਸਾਨੂੰ ਕੋਈ ਦੇਣਹਾਰ ਨਹੀਂ ਹੈ ਜੀ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਸਾਧੂ ਸੰਤਾਂ ਦੇ ਚਰਨਾਂ ਦੀ ਸੇਵਾ ਕਰਨ ਨਾਲ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਇਹ ਨਹੀਂ ਕਿ ਉਹਨਾਂ ਦੇ ਪੈਰ ਹੀ ਵਾਰ-ਵਾਰ ਦਬਾਈ ਜਾਣੇ ਤੇ ਪੈਰ ਘੁੱਟੀ ਜਾਣੇ ਤੇ ਸੰਤ ਜੀ ਕਹਿਣ ਵਿੱਚ ਇੱਥੋਂ ਉੱਠ ਕੇ ਚੱਲ ਜਾਓ ਤੇ ਅਸੀਂ ਪੈਰਾਂ ਨੂੰ ਚਿੰਬੜੇ ਰਹੀਏ। ਨਹੀਂ, ਚਰਨ ਸੇਵ ਇਹ ਹੁੰਦੀ ਆ, ਚਰਨਾਂ ਦੀ ਸੇਵਾ ਕਰਨੀ ਕਿ ਜੋ ਉਹ ਕਹਿੰਦੇ ਉਹ ਮੰਨੋ। ਉਹ ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਤੁਸੀਂ ਜਾ ਕੇ ਟੇਕੋ, ਤੁਸੀਂ ਜਾਂ ਉਹਨਾਂ ਦੇ ਚਰਨ ਕਿਉਂ ਫੜਦੇ ਜੋ? ਉਹ ਕਹਿੰਦੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ, ਤੁਸੀਂ ਕਹਿੰਦੇ ਨਾ ਨਿਤਨੇਮ ਕਰਨਾ, ਨਾ ਵਾਹਿਗੁਰੂ ਦਾ ਜਾਪ ਕਰਨਾ, ਨਾ ਮੂਲ ਮੰਤਰ ਦਾ ਪਾਠ ਕਰਨਾ, ਪਰ ਚਰਨ ਫੜਨੇ ਅਸੀਂ ਤੇ ਕੁਛ ਨਹੀਂ ਮਿਲਣਾ। ਮਿਲਣਾ ਉਹ ਆ ਜੋ ਸੰਤ ਸਾਧ ਕਹਿੰਦੇ ਆ ਨਾ, ਚਰਨ ਸੇਵਕ ਐਸੇ ਹੁੰਦੇ ਆ ਜਿਹੜੇ ਇੱਕ ਸਾਧ ਬਚਨ ਅਟਲਾਦਾ, ਸਾਧਾਂ ਦਾ ਬਚਨ ਆ ਨਾ ਜਿਹੜਾ, ਜਦੋਂ ਸਾਧਾਂ ਨੇ ਕਹਿਤਾ ਕਿ ਆ ਨਾਮ ਜਪ ਲਓ ਮਹਾਰਾਜ ਕਿਰਪਾ ਕਰ ਦੇਣਗੇ, ਆਹ ਪਾਠ ਕਰਿਆ ਕਰੋ ਮਹਾਰਾਜ ਕਿਰਪਾ ਕਰਨਗੇ। ਸੋ ਉਹਨਾਂ ਸਾਰਿਆਂ ਗੁਰਮੁਖਾਂ ਦੇ ਜਿਹੜੇ ਸਾਧੂ ਸੰਤਾਂ ਦੇ ਬਚਨ ਮੰਨ ਕੇ ਸੇਵਾ ਕਰਦੇ ਆ ਨਾ, ਉਹਨਾਂ ਦੇ ਸਾਰੇ ਮਨੋਰਥ ਪੂਰੇ ਹੋ ਜਾਂਦੇ ਹਨ ਜੀ। ਘਟ ਘਟ ਏਕ ਵਰਤਦਾ ਜਲ ਥਲ ਮਹੀਅਲ ਪੂਰੇ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਹਰ ਸਰੀਰ ਦੇ ਵਿੱਚ ਪਰਮਾਤਮਾ ਵਸਦਾ ਹੈ, ਇੱਕੋ ਹੀ ਹੈ, ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਇੱਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਦੂਸਰੇ ਨੂੰ ਤਾਂ ਕਿਸੇ ਨੂੰ ਮੰਨਣਾ ਹੀ ਨਹੀਂ ਤੇ ਨਾ ਯਾਦ ਹੀ ਕਰਨਾ, ਤੇ ਇੱਕੋ ਹੀ ਪ੍ਰਮਾਤਮਾ ਜਿਹੜਾ ਸਦਾ ਤੁਹਾਡੇ ਸਰੀਰਾਂ ਦੇ ਵਿੱਚ ਵਰਤਦਾ ਹੈ। ਤੇ ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਹਰ ਜਾਤਾ, ਇਹ ਸਰੀਰ ਹਰੀ ਦਾ ਮੰਦਰ ਹੈ, ਇੱਥੋਂ ਪ੍ਰਮਾਤਮਾ ਨੂੰ ਜਾਣ ਲਿਆ ਤੇ ਉਸ ਨੂੰ ਪਾ ਲਿਆ ਜੀ। ਤੇ ਇਹ ਜਲ ਥਲ, ਜਲ ਦੇ ਵਿੱਚ ਹੀ ਹੈ, ਥਲ ਵਿੱਚ ਹੀ, ਸਾਰੀ ਧਰਤੀ ਦੇ ਵਿੱਚ ਪੂਰਿਆ ਹੋਇਆ ਹੈ, ਪੂਰਨ ਤੌਰ ਤੇ ਪ੍ਰਮਾਤਮਾ ਪਸਰਿਆ ਹੋਇਆ ਹੈ ਜੀ। ਪਾਪ ਬਿਨਾਸ਼ਨ ਸੇਵਿਆ ਪਵਿੱਤਰ ਸੰਤਨ ਕੀ ਧੂਰੇ। ਪਾਪਾਂ ਦਾ ਨਾਸ ਕਰਨ ਵਾਲੇ ਦੀ ਆਰਾਧਨਾ ਕਰ ਲਈ, ਉਸ ਦਾ ਨਾਮ ਜਪਿਆ ਤੇ ਸੰਤਨ ਕੀ, ਜਿਹੜੀ ਸੰਤਾਂ ਦੀ ਧੂੜੀ ਹੈ ਨਾ, ਉਹ ਪਵਿੱਤਰ ਹੁੰਦੀ। ਸੰਤਾਂ ਨੇ ਕਿਹਾ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਜਦੋਂ ਅਸੀਂ ਬਚਨ ਮੰਨ ਲਿਆ ਤੇ ਫਿਰ ਪਾਪਾਂ ਦਾ ਨਾਸ ਕਰਨ ਵਾਲਾ ਉਹਦੀ ਆਰਾਧਨਾ ਕੀਤੀ। ਗੁਰੂ ਮਹਾਰਾਜ ਨੇ ਕਹਿਤਾ ਪਰਚਾ ਸ਼ਬਦ ਦਾ ਪੂਜਾ ਅਕਾਲ ਕੀ ਦੀਦਾਰ ਖਾਲਸੇ ਕਾ। ਜਦੋਂ ਇੱਕ ਅਕਾਲ ਦੀ ਪੂਜਾ ਕੀਤੀ, ਉਹਦੀ ਆਰਾਧਨਾ ਕੀਤੀ ਤੇ ਫਿਰ ਸੰਤਾਂ ਦੀ ਧੂੜੀ ਪਵਿੱਤਰ ਆ ਜਿਹੜੀ ਆ ਨਾ, ਉਹ ਇਸ ਇੰਜ ਲੱਗਾ ਜਿਸ ਤਰ੍ਹਾਂ ਮਸਤਕ ਦੇ ਧੂੜੀ ਲਾ ਲਈ ਤੇ ਸਾਡੇ ਸਾਰੇ ਤਰ੍ਹਾਂ ਦੇ ਦੁੱਖ ਕੱਟੇ ਗਏ ਹਨ ਜੀ। ਸਭ ਛਡਾਈ ਖਸਮ ਆਪ, ਹਰ ਜਪ ਭਈ ਠਰੂਰੇ। ਉਸ ਅਕਾਲ ਪੁਰਖ ਨੇ ਸਾਰੀਆਂ ਯਾਦ ਬਿਆਦ ਉਪਾਦ, ਉਹ ਖਸਮ ਹੈ ਨਾ ਸਾਡਾ ਪਤੀ ਹੈ, ਉਹਨੇ ਸਾਰੀਆਂ ਚੀਜ਼ਾਂ ਦਾ ਨਾਸ਼ ਕਰਤਾ, ਸਾਰੀਆਂ ਚੀਜ਼ਾਂ ਦੁੱਖ ਦਰਿੱਦਰ ਸਾਡੇ ਲਾਹ ਦਿੱਤੇ। ਹਰ ਜਪ ਭਈ ਠਰੂਰੇ, ਤੇ ਹਰੀ ਦਾ ਜਪ ਕਰਦੇ ਕਰਦੇ ਮਨ ਐ ਠੰਡਾ ਸੀਤਲ ਹੋ ਗਿਆ ਤੇ ਉਹਦੇ ਨਾਲ ਸਹਿਜ ਅਵਸਥਾ ਬਣ ਗਈ। ਤੇ ਸਹਿਜ ਅਵਸਥਾ ਬਣ ਗਈ ਜਦੋਂ ਤੇ ਫਿਰ ਆਪਣੇ ਆਪ ਦੇ ਵਿੱਚ ਸੰਤੋਖ ਆ ਗਿਆ। ਮਹਾਰਾਜ ਨੇ ਐਸੀ ਕਿਰਪਾ ਕਰ ਦਿੱਤੀ, ਉਸ ਖਸਮ ਨੇ, ਪ੍ਰਮਾਤਮਾ ਨੇ ਸਾਰੇ ਦੁੱਖ ਹੀ ਤੁਹਾਡੇ ਤੋਂ ਛੁਡਾ ਦਿੱਤੇ, ਇੱਥੋਂ ਮਾਰ ਕੇ ਭਜਾ ਦਿੱਤੇ ਜੀ। ਕਰਤੇ ਕੀਆ ਤਪਾਵਸੋ ਦੁਸ਼ਟ ਮੋਏ ਹੋਏ ਮੂਰੇ। ਇਹ ਕਰਤੇ ਦੀ ਤਪਾ ਤਪਿਆ ਤਪੱਸਿਆ ਕੀਤੀ ਨਾ, ਜਦੋਂ ਨਾਮ ਜਪਿਆ, ਜਿਹੜੇ ਦੁਸ਼ਟ ਸੀ ਆਪਣੇ ਆਪ ਮੂਰੇ ਹੁੰਦਾ, ਮੂਰਛਿਤ ਹੋ ਜਾਣਾ, ਬੋਲ ਨਾ ਸਕਣਾ, ਮੈਂ ਬੇਹੋਸ਼ ਹੋ ਜਾਣਾ। ਜਿਹੜੇ ਦੁਸ਼ਟ ਸੀ ਨਾ ਉਹ ਸਾਰੇ ਭੱਜ ਗਏ ਤੇ ਬੇਹੋਸ਼ ਹੋ ਕੇ ਸਾਰੇ ਦੁਸ਼ਟ ਜਿਹੜੇ ਆ, ਆਦ ਬਿਆਦ ਉਪਾਦ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਰੇ ਦੁਸ਼ਟ ਆ ਸਾਰੇ ਇਹ ਆਪਣੇ ਆਪ ਹੀ ਮਰ ਗਏ ਜੀ। ਨਾਨਕ ਰਤਾ ਸੱਚ ਨਾਏ, ਹਰ ਵੇਖੇ ਸਦਾ ਹਜੂਰੇ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਪੰਜਵੇਂ ਪਾਤਸ਼ਾਹ ਉਹ ਕਹਿੰਦੇ ਨੇ ਕਿ ਅਸੀਂ ਸੱਚੇ ਨਾਮ ਦੇ ਵਿੱਚ ਰਤੇ ਗਏ। ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ, ਨਾਨਕ ਰਤਾ ਸੱਚ ਨਾਏ। ਨਾਨਕ ਸੱਚੇ ਨਾਮ ਦੇ ਵਿੱਚ ਰਤਿਆ ਗਿਆ, ਹਰ ਵੇਖੇ ਸਦਾ ਹਜੂਰੇ। ਹਰ ਵੇਲੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣਦਾ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ ਮੰਨਦਾ ਹੈ ਜੀ। ਗੁਰਬਾਣੀ ਦੇ ਸ਼ਬਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਿਹਾ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਕਰਤਾ ਕੀਆ ਤਪਾਵਸੋ ਦੁਸ਼ਟ ਮੋਏ ਹੋਏ ਮੂਰੇ, ਨਾਨਕ ਰਤਾ ਸੱਚ ਨਾਏ, ਹਰ ਵੇਖੇ ਸਦਾ ਹਜੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।